ਸਰਦਾਰ ਦਵਿੰਦਰ ਸਿੰਘ ਜੀ, ਸਰਦਾਰ ਜੀਤ ਸਿੰਘ ਜੀ ਤੇ ਮੇਰੇ ਨਾਲ ਆਏ ਬੈਠੇ ਕਾਲਾ ਜੀ, ਸਾਡੇ ਨੈਤਪੁਰੇ ਤੋਂ, ਸਾਡੇ ਅੰਮ੍ਰਿਤਸਰ ਤੋਂ ਭਾਜੀ, ਸਾਰੇ ਸਰਪੰਚ, ਪੰਚ ਤੇ ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨਾਲ, ਚਲੋ ਮੈਂ ਨਾਵਾਂ 'ਚ ਨਹੀਂ ਜਾਊਂਗਾ, ਜਿਨ੍ਹਾਂ ਜਿਨ੍ਹਾਂ ਨਾਲ ਵੇਲੇ ਕੁਵੇਲੇ ਮਿਲੇ ਆ, ਹੌਲੀ ਹੌਲੀ ਜਿਹੜਾ ਵਾ ਨਾਮ ਹੀ ਪੱਕੇ ਹੋ ਜਾਣਗੇ। ਮੈਂ ਬਹੁਤਾ ਨਾਵਾਂ 'ਚ ਨਹੀਂ ਜਾਊਂਗਾ, ਮਾਫੀ ਚਾਹੁੰਦਾ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ। ਅੱਜ ਪਿੰਡ ਘੁੱਕੇਵਾਲੀ ਗੁਰੂ ਕਾ ਬਾਗ ਮੈਂ ਆਇਆ ਜੋਧ ਸਿੰਘ ਸਮਰਾ ਜੀ ਦੀ ਅਗਵਾਈ ਦੇ ਵਿੱਚ। ਘੁੱਕੇਵਾਲੀ ਤੋਂ ਸਰਪੰਚ ਗੁਰਵਿੰਦਰ ਸਿੰਘ ਜੀ ਤੇ ਉਹਨਾਂ ਦੇ ਨਾਲ ਮੈਂਬਰ ਪੰਚਾਇਤ ਤੇ ਹੋਰ ਨੇੜੇ ਦੇ ਪਿੰਡਾਂ ਦੇ ਪੰਚ ਸਰਪੰਚ, ਐਕਸ ਸਰਪੰਚ ਜਿਹੜੇ ਆ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਆ, ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਹੋਰ ਅਲੱਗ-ਅਲੱਗ ਪਾਰਟੀਆਂ ਨੂੰ ਛੱਡ ਕੇ। ਇਹ ਜਿਹੜਾ ਹੁੰਗਾਰਾ ਵਾ, ਜੋ ਸੁਖਬੀਰ ਬਾਦਲ ਜੀ ਨੇ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਸਟੈਂਡ ਲਿਆ ਪੰਜਾਬ ਪ੍ਰਤੀ, ਉਹਦੀ ਜਿੰਨੀ ਸ਼ਲਾਘਾ ਹੋ ਰਹੀ ਆ, ਜਿੰਨਾ ਲੋਕੀ ਉਹਨੂੰ ਸਰਾਹ ਰਹੇ ਆ ਵੀ ਕੋਈ ਲਾਲਚ 'ਚ ਨਹੀਂ ਆਇਆ ਸ਼੍ਰੋਮਣੀ ਅਕਾਲੀ ਦਲ, ਉਹਨੇ ਪੰਜਾਬ ਦੇ ਹੱਕਾਂ ਵਾਸਤੇ ਲੱਤ ਲਾਈ ਆ, ਆਪਣਾ ਸਮਝੌਤਾ ਜਾਂ ਸੱਤਾ ਨੂੰ ਜਿਹੜਾ ਵਾ ਉਹ ਬਿਲਕੁਲ ਅੱਗੇ ਨਹੀਂ ਰੱਖਿਆ ਤੇ ਪੰਜਾਬ ਉਹਨਾਂ ਦੇ ਨਾਲ ਖੜਾ। ਅੱਜ ਇਹ ਸਾਬਤ ਕੀਤਾ ਨਾ ਸਾਰਿਆਂ ਨੇ ਤੇ ਸਾਰੇ ਹੀ ਇਸੇ ਗੱਲ ਤੋਂ ਪ੍ਰੇਰਿਤ ਹੋ ਕੇ ਆਏ ਆ ਵੀ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਹਿੱਤਾਂ ਵਾਸਤੇ ਇਹ ਤਿਆਗ ਕੀਤਾ ਵਾ ਵੀ ਪਹਿਲਾਂ ਤੇ ਜਦੋਂ ਕਿਸਾਨੀ ਮੋਰਚਾ ਸੀ, ਉਦੋਂ ਵੀ ਪੰਜਾਬ ਦੇ ਹੱਕ ਵਾਸਤੇ ਸ਼੍ਰੋਮਣੀ ਅਕਾਲੀ ਦਲ ਖੜਾ ਹੋਇਆ ਤੇ ਸਮਝੌਤਾ ਤੋੜਿਆ। ਅੱਜ ਉਹੀ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਸੀਗੀਆਂ ਜਾਂ ਐਸਜੀਪੀਸੀ ਦੇ ਵਿੱਚ ਦਖਲਅੰਦਾਜ਼ੀ ਆ ਜਿਹੜੀ ਸੈਂਟਰ ਸਰਕਾਰ ਦੀ, ਜਾਂ ਨਜਾਇਜ਼ ਜਿਹੜੇ ਆ ਉਹ ਧੱਕੇ ਹੋ ਰਹੇ ਆ ਐਨਐਸਏ ਕਾਨੂੰਨ ਲਾ ਲਾ ਕੇ, ਉਹ ਸਾਰੀਆਂ ਗੱਲਾਂ ਜਿਹੜੀਆਂ ਵਾ ਉਹ ਰੱਖੀਆਂ ਸੀ ਸੈਂਟਰ ਬੀਜੇਪੀ ਦੇ ਅੱਗੇ। ਉਹਨਾਂ ਨੇ ਇਹਨਾਂ ਤੇ ਗੌਰ ਨਹੀਂ ਕੀਤਾ, ਸਿਰਫ ਗਿਣਤੀ ਮਿਣਤੀ ਦਾ ਸਮਝੌਤਾ ਕਰਦੇ ਪਏ ਸੀ। ਪਰ ਸੁਖਬੀਰ ਬਾਦਲ ਜੀ ਨੇ ਸਪਸ਼ਟ ਕਿਹਾ ਵੀ ਇਹ ਸਮਝੌਤਾ ਬੀਜੇਪੀ ਨਾਲ ਤਾਂ ਹੋ ਸਕਦਾ ਜੇ ਬੀਜੇਪੀ ਦਾ ਮਨ ਹੋਵੇ ਵੀ ਪੰਜਾਬ ਨੂੰ ਗਲੇ ਲਾਉਣਾ, ਇਹਨਾਂ ਦੇ ਜ਼ਖਮ ਜਿਹੜੇ ਉਹਨਾਂ ਦੇ ਮਰ੍ਹਮ ਲਾਉਣੀ ਆ ਜਾਂ ਇਹਨਾਂ ਦੇ ਮੁੱਦੇ ਆ ਉਹਨਾਂ ਤੇ ਪਹਿਲਾਂ ਗੱਲ ਕਰਨੀ ਆ, ਤੇ ਇਹ ਗਿਣਤੀਆਂ ਮਿਣਤੀਆਂ ਦਾ ਸਮਝੌਤਾ ਨਹੀਂ। ਤੇ ਜਿਹੜਾ ਇਹ ਉਹਨਾਂ ਨੇ ਸਟੈਂਡ ਲਿਆ, ਉਹਦੇ ਕਰਕੇ ਇਹ ਸਾਰੇ ਪ੍ਰੇਰਿਤ ਹੋ ਕੇ ਅੱਜ ਪੰਜਾਬ ਸਾਰਾ ਵਾ ਸ਼੍ਰੋਮਣੀ ਅਕਾਲੀ ਦਲ ਨਾਲ ਖੜਾ ਹੋਇਆ ਵਾ। ਤੇ ਇਹ ਸੈਂਪਲ ਆ ਇੱਕ ਹੋਰ, ਰੋਜ਼-ਰੋਜ਼ ਤੁਸੀਂ ਵੇਖੋਗੇ ਵੀ ਕਿੰਨੇ ਲੋਕ ਬਾਕੀ ਪਾਰਟੀਆਂ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਹੁੰਦੇ ਆ।
ਤੁਸੀਂ ਇੰਚਾਰਜ ਵੀ, ਸੰਭਾਵੀ ਉਮੀਦਵਾਰ ਵੀ ਜੇ, ਕਿਹੜੇ ਕਿਹੜੇ ਮੁੱਦੇ ਲੈ ਕੇ ਜਾ ਰਹੇ ਲੋਕਾਂ ਵਿੱਚ ਤੁਸੀਂ?
ਮੁੱਦੇ ਤੇ ਪਤਾ ਹੀ ਆ ਜੀ, ਇੰਨਾ ਉਤਪੀੜਨ ਹੈ, ਸਾਢ ਸੱਤੀ ਜਿਹੜੀ 5 ਸਾਲ ਦੀ ਪਈ ਹੈ ਪਹਿਲਾਂ ਤੇ ਇਹ ਜਿਹੜੀ ਆਪ ਪਾਰਟੀ ਵਾਲੀ, ਝਾੜੂ ਵਾਲੀ, ਪਹਿਲਾਂ ਕਾਂਗਰਸ ਨੇ ਲੋਕਾਂ ਨੂੰ ਮਤਲਬ ਸਹੁੰਆਂ ਖਾ ਕੇ, ਝੂਠ ਬੋਲ ਕੇ ਸੱਤਾ 'ਚ ਆਏ, ਫਿਰ 5 ਸਾਲ ਲੁੱਟਮਾਰ ਕੀਤੀ। ਇਹਨਾਂ 2 ਸਾਲਾਂ 'ਚ ਹੀ ਲੋਕਾਂ ਦਾ ਜਿਹੜਾ ਵਾ ਉਹ ਬੁਰਾ ਹਾਲ ਕਰਤਾ, ਜੀਣਾ ਦੂਭਰ ਕਰਤਾ ਵਾ। ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਨੇ ਸ਼ੁਰੂ ਕੀਤੀਆਂ ਸੀ, ਇਹਨਾਂ ਨੇ ਖੁਰਦ-ਬੁਰਦ ਕਰਤੀਆਂ, ਲੁੱਟ ਕੇ ਪੰਜਾਬ ਸਾਰੇ ਆਪਣਾ ਦੇਸ਼ ਦੇ ਵਿੱਚ ਆਪਣਾ ਪ੍ਰਚਾਰ ਕਰਦੇ ਪਏ ਆ, ਜਹਾਜ਼ਾਂ ਦੇ ਝੂਟੇ ਲੈਂਦੇ ਪਏ ਆ। ਤੇ ਪਾਰਟੀ ਵੀ ਇਹਨਾਂ ਦੀ ਖੇਰੂੰ ਖੇਰੂੰ ਇਸੇ ਕਰਕੇ ਹੋ ਰਹੀ ਆ ਵੀ ਪੰਜਾਬ ਇਹਨਾਂ ਨੂੰ ਨਕਾਰ ਰਿਹਾ। ਇਹ ਸੈਂਪਲ ਆ ਜਿਹੜਾ ਇਹਨਾਂ ਦੀ ਪਾਰਟੀ ਚੋਂ ਭੱਜ ਭੱਜ ਕੇ ਲੋਕੀ ਜਾ ਰਹੇ ਆ ਦੂਜੀਆਂ ਪਾਰਟੀਆਂ 'ਚ, ਇਹ ਸੈਂਪਲ ਆ।
ਜਿਹੜੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਜਿਹੜੇ ਚਲੇ ਗਏ ਛੱਡ ਕੇ, ਤੇ ਉਹਨਾਂ ਨੂੰ ਹਾਲੇ ਤੱਕ ਸਮਝ ਨਹੀਂ ਆਉਂਦੀ ਵੀ ਪੰਜਾਬ ਸਮਝ ਗਿਆ ਵੀ ਜੋ ਇਹਨਾਂ ਨੇ ਝੂਠ ਬੋਲਿਆ ਸੀ, ਜੋ ਛਲਾਵਾ ਕੀਤਾ ਸੀ ਪੰਜਾਬ ਦੇ ਨਾਲ, ਉਹ ਪੰਜਾਬ ਸਮਝ ਗਿਆ। ਤੇ ਫਿਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਬਾਦਲ ਜੀ ਦੀ ਜਿਹੜੀ ਸਰਕਾਰ ਸੀ 10 ਸਾਲ ਦੀ, 7 ਤੋਂ 17 ਤੱਕ, ਉਹ ਸਹੂਲਤਾਂ, ਉਹ ਮੌਜਾਂ ਲੋਕਾਂ ਨੂੰ ਯਾਦ ਆਉਂਦੀਆਂ ਤੇ ਲੋਕੀ ਸ਼੍ਰੋਮਣੀ ਅਕਾਲੀ ਦਲ ਨਾਲ ਖੜੇ ਹੋ ਰਹੇ ਆ। ਉਹੀ ਮੁੱਦੇ ਫੇਰ ਆ ਵੀ ਅਸੀਂ ਡਿਵੈਲਪਮੈਂਟ ਕਰਾਂਗੇ, ਲੋਕਾਂ ਦੇ ਖੇਤਰੀ ਪਾਰਟੀ ਆ, ਲੋਕਾਂ ਦੇ ਨਾਲ ਆ, ਹਰ ਵੇਲੇ ਦੁੱਖ ਸੁੱਖ 'ਚ ਖੜੀ ਆ। ਸਾਨੂੰ ਕਿਸੇ ਨਾਲ ਦੇ ਸੂਬੇ ਨਾਲ, ਬਾਕੀ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ। ਇਹ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਜਿਹੜੀ ਆ, ਉਹ ਖੇਤਰੀ ਪਾਰਟੀ ਤੇ ਪੰਜਾਬ ਦੇ ਹਿੱਤਾਂ ਦੇ ਨਾਲ 103 ਸਾਲ ਲੜਾਈ ਲੜਨ ਦੇ ਨਾਲ ਨਾਲ ਅੱਜ
ਲੈ ਕੇ ਸ਼ਾਮਲ ਹੋਏ ਨੇ।
ਅੱਜ ਸਰਦਾਰ ਗੁਰਵਿੰਦਰ ਸਿੰਘ ਜੀ, ਸਾਬਕਾ ਸਰਪੰਚ ਪਿੰਡ ਘੁੱਕੇਵਾਲੀ ਤੋਂ, ਮੇਰਾ ਵੀਰ ਮੈਂਬਰ ਪੰਚਾਇਤ, ਮੌਜੂਦਾ ਮੈਂਬਰ ਪੰਚਾਇਤ ਗੁਰਪੇਜ ਹੋਣੀ ਤੇ ਜਿੰਨੇ ਵੀ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਆ ਪਿੰਡ ਦੀਆਂ, ਹੋਰ ਵੀ ਸਾਬਕਾ ਸਰਪੰਚ, ਸਾਰੇ ਅੱਜ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਪਰਿਵਾਰ ਆਏ, ਇਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਆਏ ਆ ਤੇ ਸਾਡੇ ਪਰਿਵਾਰ 'ਚ ਵਾਧਾ ਹੋਇਆ। ਮੈਂ ਇਹਨਾਂ ਸਾਰੇ ਪਰਿਵਾਰਾਂ ਨੂੰ ਜੀ ਆਇਆਂ ਆਖਦਾ ਤੇ ਇਹਨਾਂ ਦਾ ਧੰਨਵਾਦ ਵੀ ਕਰਦਾ ਕਿ ਇਹਨਾਂ ਇੱਕ ਵੱਡਾ ਫੈਸਲਾ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਦਾ ਜਿਹੜਾ ਫੈਸਲਾ ਕੀਤਾ।
ਇਹਨਾਂ ਨੂੰ ਬਣਦਾ ਮਾਨ ਸਤਿਕਾਰ ਦਿੱਤਾ ਜਾਏਗਾ ਪਾਰਟੀ ਵਿੱਚ?
ਇਹ ਜੀ ਮੇਰੇ ਪਰਿਵਾਰਕ ਮੈਂਬਰ ਆ, ਸਾਡਾ ਇੱਕ ਪਰਿਵਾਰ ਆ, ਇਹਨਾਂ ਹੀ ਪਰਿਵਾਰ ਹੀ ਇਹਨਾਂ ਚਲਾਉਣਾ, ਇਹ ਵੱਡੇ ਆ, ਪੂਰਾ ਇਹਨਾਂ ਨੂੰ ਮਾਣ ਸਤਿਕਾਰ ਦਿੱਤਾ ਜਾਊਗਾ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਇੱਕ ਬਹੁਤ ਵੱਡਾ ਫੈਸਲਾ ਕੀਤਾ, ਕਿਉਂਕਿ ਕੁਰਸੀਆਂ ਦੀ ਖਾਤਰ ਬਹੁਤੇ ਬੰਦੇ ਜਿਹੜੇ ਆ ਉਹ ਆਪਣੇ ਫੈਸਲੇ ਜਿਹੜੇ ਸਮਝੌਤੇ ਕਰ ਜਾਂਦੇ ਆ, ਪਰ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਬੀਜੇਪੀ ਨਾਲ ਨਾ ਸਮਝੌਤਾ ਕਰਕੇ ਪੰਜਾਬ ਦੇ ਹਿੱਤਾਂ ਨੂੰ ਪਹਿਲ ਦਿੱਤੀ ਆ। ਉਹਨਾਂ ਨੇ ਕਿਹਾ ਵੀ ਜਿਹੜੇ ਸਾਡੇ ਆਪਣੇ ਇੱਕ ਮੁੱਦੇ ਆ ਪੰਜਾਬ ਦੇ, ਪਹਿਲਾਂ ਉਹ ਹੱਲ ਕਰੋ ਤੇ ਫਿਰ ਅਸੀਂ ਤੁਹਾਡੇ ਨਾਲ ਸਮਝੌਤਾ ਕਰਨਾ ਸੀ। ਅੱਜ ਉਹਨਾਂ ਨੇ ਨਹੀਂ ਸਮਝੌਤਾ ਕੀਤਾ ਤੇ ਸਾਰੇ ਸਾਡੇ ਜਿੰਨੇ ਵੀ ਆ ਭੈਣ ਭਰਾ ਤਗੜੇ ਹੋ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਦੇ ਨਾਲ ਖੜੇ ਹੋ।
ਇਹ ਗੱਲ 'ਚ ਆਮ ਪਾਰਟੀ ਦਾ ਕੋਈ ਮੁੱਦਾ ਹੀ ਨਹੀਂ ਹੈਗਾ, ਕੋਈ ਇਹਨਾਂ ਦੀ ਹੈਗਾ ਹੀ ਨਹੀਂਗਾ ਵੀ ਆਪਾਂ ਕੀ ਕੀ ਕਰਨਾ, ਕੋਈ ਇਹਨਾਂ ਦਾ ਏਮ ਹੀ ਨਹੀਂ ਹੈਗਾ ਕੋਈ ਪੰਜਾਬ ਦੀ ਤਰੱਕੀ ਵਾਸਤੇ। ਨਸ਼ੇ ਵਾਸਤੇ ਅਸੀਂ ਚਲੋ ਗਏ ਹਾਂ ਉਹਨਾਂ ਵਾਸਤੇ ਵੀ ਨਸ਼ਾ ਛੁੱਟੂਗਾ, ਪਰ ਨਸ਼ਾ ਅੱਗੇ ਤੋਂ ਹੀ ਵੱਧ ਗਿਆ ਹੈ। ਤੇ ਹੋਰ ਵੀ ਮੁੱਦੇ ਆ ਵੀ ਜਿਹੜਾ ਆਪਾਂ ਤਨਖਾਹਾਂ ਨਹੀਂ ਦੇ ਸਕਦੇ ਮੁਲਾਜ਼ਮਾਂ ਨੂੰ, ਲੋਨ ਲੈ ਕੇ ਦੇਣ ਦੇ ਆ, ਕਰਜ਼ੇ ਲੈ ਕੇ ਦੇਣ ਦੇ ਆ, ਉਹ ਸਾਰਾ ਬੋਝ ਜਿਹੜਾ ਕਰਜ਼ੇ ਦਾ ਉਹ ਸਾਰਾ ਪਬਲਿਕ ਤੇ ਪੈਣ ਡਿਆ ਹੈ, ਮਹਿੰਗਾਈ ਹੋ ਰਹੀ ਹੈ। ਇਹਨਾਂ ਮੁੱਦਿਆਂ ਕਰਕੇ ਅਸੀਂ ਨਾ।
ਠੀਕ ਹੈ ਜੀ।
ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਹਰਮਨ ਜੋਸ਼ੀ ਜਿੰਦਾਬਾਦ। ਸਰਦਾਰ ਜੋਧ ਸਿੰਘ ਸਮਰਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਭਾਜੀ।